ਬਈ ਲੰਗਰ ਤਾਂ ਬਹੁਤ ਤਰ੍ਹਾਂ ਤਰ੍ਹਾਂ ਦੇ ਲੱਗੇ ਹੋਏ ਆ, ਤਲੇ ਹੋਏ ਲੰਗਰ, ਪਕੌੜਿਆਂ ਦੇ ਲੰਗਰ, ਜਲੇਬੀਆਂ ਦੇ ਲੰਗਰ। ਸਾਨੂੰ ਵੀ ਆਪ ਤਕਲੀਫ ਹੋਈ, ਫਿਰ ਅਸੀਂ ਮਹਿਸੂਸ ਕੀਤਾ ਵੀ ਆਪਾਂ ਦਵਾਈਆਂ ਦਾ ਲੰਗਰ ਸ਼ੁਰੂ ਕੀਤਾ ਜਾਵੇ।
ਜੀ।
ਸੰਗਤਾਂ ਦੀ ਮੰਗ ਵੀ ਸੀਗੀ ਵੀ ਦਵਾਈਆਂ ਦੀ ਬਹੁਤ ਜ਼ਰੂਰਤ ਪੈਂਦੀ ਆ, ਕਿ ਤੇਜ਼ਾਬ ਬਣ ਗਿਆ, ਦਰਦਾਂ ਹੁੰਦੀਆਂ ਜਾਂ ਥਕਾਵਟਾਂ, ਉਲਟੀਆਂ, ਇਹ ਨੋਰਮਲ ਦਵਾਈਆਂ ਦੀ ਬਹੁਤ ਲੋੜ ਪੈਂਦੀ ਆ। ਇਸ ਕਰਕੇ ਅਸੀਂ ਇਹ ਤਕਰੀਬਨ ਪਿਛਲੇ ਛੇ ਸਾਲਾਂ ਤੋਂ ਇਹ ਲੰਗਰ ਸ਼ੁਰੂ ਕੀਤਾ ਹੋਇਆ।
ਸਭ ਤੋਂ ਜ਼ਿਆਦਾ ਜਿਹੜੀ ਦਵਾਈ ਲੈਣ ਵਾਲੇ ਕਿਹੜੇ ਲੋਕ ਆਉਂਦੇ ਆ ਤੁਹਾਡੇ ਕੋਲੇ?
ਸਭ ਤੋਂ ਜ਼ਿਆਦਾ ਜ਼ਿਆਦਾ ਤੇਜ਼ਾਬ ਦੀ ਦਵਾਈ ਲੈਣ ਆਉਂਦੇ ਆ ਜੀ।
ਤੇਜ਼ਾਬ ਬਣਦਾ।
ਤੇਜ਼ਾਬ ਜ਼ਿਆਦਾ ਬਣਦਾ ਜਾਂ ਥਕਾਵਟ, ਤੁਰ ਤੁਰਨ ਫਿਰਨ ਨਾਲ ਅੱਜ ਕੱਲ੍ਹ ਸਰੀਰ ਕਮਜ਼ੋਰ ਹੋ ਚੁੱਕੇ ਆ, ਥਕਾਵਟ ਬਹੁਤ ਜ਼ਿਆਦਾ ਹੁੰਦੀ ਆ।
ਹੂੰ ਹੂੰ
ਹਰ ਬੰਦਾ ਕਹਿੰਦਾ ਜੀ ਮੇਰੇ ਹੱਡ ਪੈਰ ਦੁਖਦੇ ਆ, ਮੇਰੇ ਲੱਤਾਂ ਦੁਖਦੀਆਂ, ਮੋਢੇ ਦੁਖਦੇ ਆ, ਥਕਾਵਟ ਹੋ ਜਾਂਦੀ ਆ।
ਹੂੰ ਹੂੰ
ਇਹ ਜ਼ਿਆਦਾ ਦਵਾਈਆਂ ਲੱਗਦੀਆਂ ਨੇ। ਪਰਵਾਹ ਨਹੀਂ ਕਰਦੇ ਲੋਕ, ਰੱਜੇ ਆ ਰਹੇ ਆ ਪਿੱਛੋਂ। ਜੇ ਇੱਥੇ ਤੁਸੀਂ ਲੈ ਕੇ ਕੋਈ ਪਕੌੜੇ ਲੈ ਕੇ ਖੜ੍ਹ ਜਾਓ, ਲਿਫਾਫਿਆਂ 'ਚ ਪਾ ਪਾ ਦੇ ਜਾਓ, ਫਟ ਫਟ ਲਈ ਜਾਣੇ ਆ, ਕਿਸੇ ਨੇ ਕੋਈ ਜਵਾਬ ਨਹੀਂ ਦੇਣਾ।
ਹੂੰ
ਪਤਾ ਨਹੀਂ ਬਸ ਆਪਣੇ ਹੋ ਚੁੱਕਿਆ ਵੀ ਫ੍ਰੀ ਦਾ ਜੇ ਕੋਈ ਮਿਲਦਾ ਤਾਂ ਲੈ ਜਾਓ, ਸਿੱਟੀ ਚੱਲੋ ਜਿੱਥੇ ਮਰਜ਼ੀ।
ਹੂੰ
ਉਹ ਗਾਹਾਂ ਨੁਕਸਾਨ ਤਾਂ ਕਰਨਾ ਹੀ ਆ ਫਿਰ ਉਹਨੇ ਚੀਜ਼ਾਂ ਨੇ ਆਪਾਂ।
ਛੇ ਸਾਲ ਤੋਂ ਅਸੀਂ ਆ ਦਵਾਈਆਂ ਦਾ ਲੰਗਰ ਚਲਾ ਰਹੇ ਹਾਂ।
ਹੂੰ
ਪਿੰਡ ਦੇ ਵਿੱਚ ਹਰੇਕ ਸਾਲ ਅਸੀਂ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਵਾਉਂਦੇ ਹਾਂ, ਆਪਰੇਸ਼ਨ ਕਰਾਉਂਦੇ ਹਾਂ।
ਹੂੰ
ਕੋਈ ਜ਼ਰੂਰਤਮੰਦ ਆ, ਉਹਦੇ ਨੂੰ ਕੋਈ ਵੀ ਆਪਰੇਸ਼ਨ ਵਗੈਰਾ ਕਰਾਉਣਾ ਹੁੰਦਾ ਉਹਦੇ ਲਈ, ਜਾਂ ਕੋਈ ਗਰੀਬ ਘਰ ਦੀ ਲੜਕੀ ਆ ਲੋੜਵੰਦ, ਉਹਦਾ ਵਿਆਹ ਲਈ ਸਾਨੂੰ ਇਹ ਬਹੁਤ ਸਹਿਯੋਗ ਦਿੰਦੇ ਆ।
ਹੂੰ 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 ਮੰਨ ਲਓ ਆਪਾਂ ਇੰਜ ਕਹਿ ਸਕਦੇ ਹਾਂ ਵੀ ਜੇ ਤੁਸੀਂ ਇੱਥੇ ਦਵਾਈਆਂ ਦਾ ਲੰਗਰ ਲਾਉਂਦੇ ਹੋ ਤਾਂ ਇਹਦੇ ਨਾਲ ਨਾਲ ਪਿੰਡ ਦੇ ਵਿੱਚ ਵੀ ਤੁਹਾਡੀਆਂ ਜਿਹੜੀਆਂ ਉਹ ਸੇਵਾਵਾਂ ਚੱਲਦੀਆਂ ਨੇ।
ਹਾਂਜੀ ਹਾਂ।
ਸੋਚ ਬਣਾਉਣੀ ਪਊਗੀ ਆਪਣੀ ਸੋਚ ਵੀ ਅਸੀਂ ਕੀ ਖਾਣਾ ਕੀ ਨਹੀਂ ਖਾਣਾ। ਹੁਣ ਜੇ ਵਿੱਚ ਦਹੀਂ ਖਾ ਲਿਆ, ਨਾਲ ਹੀ ਖੀਰ ਖਾ ਲਈ, ਵਿੱਚ ਹੀ ਪਕੌੜੇ ਖਾ ਲਏ, ਵਿੱਚ ਹੀ ਜਲ ਜੀਰਾ ਪੀ ਲਿਆ, ਹਨਾ? ਇਹ ਸਾਰੀਆਂ ਚੀਜ਼ਾਂ ਜਿਹੜੀਆਂ ਰਲ ਮਿਲ ਕੇ ਜਾਂ ਫਿਰ ਬਿਮਾਰ ਤਾਂ ਬੰਦੇ ਨੇ ਹੋਣਾ ਹੀ ਆ।
ਹਾਂਜੀ
ਸਤਿ ਸ੍ਰੀ ਅਕਾਲ ਜੀ, Surkhab Tv ਦੇਖ ਰਹੇ ਹੋ, ਮੈਂ ਅਮਰਪ੍ਰੀਤ ਸਿੰਘ ਗੁੱਜਰਵਾਲ। ਇਸ ਵੇਲੇ ਹੋਲੇ ਮਹੱਲੇ ਤੇ ਮੌਜੂਦ ਹਾਂ Anandpur Sahib ਦੇ ਵਿੱਚ। ਜਦੋਂ ਅਸੀਂ ਦੇਖਦੇ ਹਾਂ ਤਾਂ ਬਹੁਤ ਤਰ੍ਹਾਂ ਦੇ ਲੰਗਰ ਸਾਨੂੰ ਦੇਖਣ ਨੂੰ ਮਿਲਣਗੇ, ਪਰ ਜਦੋਂ ਅਸੀਂ ਗੁਰੂ ਦੀ ਸੇਵਾ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਹੈ ਕਿ ਗੁਰ ਕੀ ਸੇਵਾ ਸ਼ਬਦ ਵਿਚਾਰ, ਸ਼ਬਦ ਦੀ ਵਿਚਾਰ ਦੇ ਵਿੱਚੋਂ ਸਾਨੂੰ ਪਤਾ ਲੱਗਦਾ ਹੈ ਕਿ ਅੱਗੇ ਸੰਸਾਰ ਦੇ ਵਿੱਚ ਜਾ ਕੇ ਅਸੀਂ ਕਿਸ ਤਰ੍ਹਾਂ ਦੀ ਸੇਵਾ ਕਰਨੀ ਹੈ। ਵਿੱਚ ਦੁਨੀਆ ਸੇਵ ਕਮਾਈ ਹੈ ਤਾਂ ਦਰਗਾਹ ਬੈਸਨ ਪਾਈ ਹੈ। ਸੰਸਾਰ ਦੇ ਵਿੱਚ ਵਿਚਰਨਾ, ਦੁਨੀਆ ਦੇ ਵਿੱਚ ਵਿਚਰਨਾ, ਦੁਨੀਆ ਦੇ ਵਿੱਚ ਵਿਚਰਦਿਆਂ ਹੋਇਆਂ ਸਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਕਿਸ ਤਰ੍ਹਾਂ ਦੀ ਸੇਵਾ ਕਰਨੀ ਹੈ। ਇਸ ਵੇਲੇ ਮੌਜੂਦ ਹਾਂ ਭਾਈ ਕਨਈਆ ਜੀ ਸੇਵਾ ਸੁਸਾਇਟੀ ਦੇ ਵੀਰਾਂ ਦੇ ਕੋਲੇ, ਜਿਹੜੇ ਆਏ ਸਾਲ ਲਗਭਗ ਛੇਵਾਂ ਇਸ ਵੇਲੇ ਦਵਾਈਆਂ ਦਾ ਲੰਗਰ ਲਾ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਕਿਵੇਂ ਆਈਡੀਆ ਆਇਆ ਸੀ ਤੁਹਾਨੂੰ? ਜਿਸ ਤਰ੍ਹਾਂ ਬਹੁਤ ਸਾਰੇ ਹੋਰ ਲੰਗਰ ਲੱਗੇ ਹੋਏ ਨੇ, ਕਿਵੇਂ ਮਨ ਦੇ ਵਿੱਚ ਆਇਆ ਵੀ ਇੱਥੇ ਦਵਾਈਆਂ ਦੀ ਵੀ ਲੋੜ ਪੈਗੀ?
ਅਸੀਂ ਜੀ ਇੱਥੇ ਤਕਰੀਬਨ ਪੱਚੀ ਤੀਹ ਸਾਲ ਤੋਂ ਇੱਥੇ ਆਉਂਦੇ ਹਾਂ ਅਸੀਂ।
ਜੀ।
ਸਾਨੂੰ ਮਹਿਸੂਸ ਹੋਇਆ ਵੀ ਲੰਗਰ ਤਾਂ ਬਹੁਤ ਤਰ੍ਹਾਂ ਤਰ੍ਹਾਂ ਦੇ ਲੱਗੇ ਹੋਏ ਆ। ਅੱਜ ਕੱਲ੍ਹ ਆਪਾਂ ਨੂੰ ਪਤਾ ਵੀ ਤਲਿਆ ਹੋਇਆ ਕਿਸੇ ਬੰਦੇ ਦੇ ਹਾਜ਼ਮ ਨਹੀਂ ਹੁੰਦਾ।
ਹੂੰ ਹੂੰ ਹੂੰ
ਤਲੇ ਹੋਏ ਲੰਗਰ, ਪਕੌੜਿਆਂ ਦੇ ਲੰਗਰ, ਜਲੇਬੀਆਂ ਦੇ ਲੰਗਰ। ਸਾਨੂੰ ਵੀ ਆਪ ਤਕਲੀਫ ਹੋਈ, ਫਿਰ ਅਸੀਂ ਮਹਿਸੂਸ ਕੀਤਾ ਵੀ ਆਪਾਂ ਦਵਾਈਆਂ ਦਾ ਲੰਗਰ ਸ਼ੁਰੂ ਕੀਤਾ ਜਾਵੇ।
ਜੀ।
ਸੰਗਤਾਂ ਦੀ ਮੰਗ ਵੀ ਸੀਗੀ ਵੀ ਦਵਾਈਆਂ ਦੀ ਬਹੁਤ ਜ਼ਰੂਰਤ ਪੈਂਦੀ ਆ, ਕਿ ਤੇਜ਼ਾਬ ਬਣ ਗਿਆ, ਦਰਦਾਂ ਹੁੰਦੀਆਂ ਜਾਂ ਥਕਾਵਟਾਂ, ਉਲਟੀਆਂ, ਇਹ ਨਾਰਮਲ ਦਵਾਈਆਂ ਦੀ ਬਹੁਤ ਲੋੜ ਪੈਂਦੀ ਆ।
ਹੂੰ ਹੂੰ ਹੂੰ
ਇਸ ਕਰਕੇ ਅਸੀਂ ਇਹ ਤਕਰੀਬਨ ਪਿਛਲੇ ਛੇ ਸਾਲਾਂ ਤੋਂ ਇਹ ਲੰਗਰ ਸ਼ੁਰੂ ਕੀਤਾ ਹੋਇਆ, ਛੇ ਸਾਲਾਂ ਤੋਂ ਲਾ ਰਹੇ ਹਾਂ।
ਤੁਸੀਂ ਇੰਨੇ ਸਾਲ ਤੋਂ ਇੱਕ ਚੀਜ਼ ਦੇਖੀ ਹੋਏਗੀ, ਤੁਹਾਨੂੰ ਵੀ ਕਾਫੀ ਜ਼ਿਆਦਾ ਹੁਣ ਜਿਹੜਾ ਪਤਾ ਲੱਗ ਗਿਆ ਹੋਣਾ ਵੀ ਸਭ ਤੋਂ ਜ਼ਿਆਦਾ ਜਿਹੜੀ ਦਵਾਈ ਲੈਣ ਵਾਲੇ ਕਿਹੜੇ ਲੋਕ ਆਉਂਦੇ ਆ ਤੁਹਾਡੇ ਕੋਲੇ?
ਸਭ ਤੋਂ ਜ਼ਿਆਦਾ ਜ਼ਿਆਦਾ ਤੇਜ਼ਾਬ ਦੀ ਦਵਾਈ ਲੈਣ ਆਉਂਦੇ ਆ ਜੀ, ਤੇਜ਼ਾਬ ਜ਼ਿਆਦਾ ਬਣਦਾ ਜਾਂ ਥਕਾਵਟ, ਤੁਰ ਤੁਰਨ ਫਿਰਨ ਨਾਲ ਅੱਜ ਕੱਲ੍ਹ ਸਰੀਰ ਕਮਜ਼ੋਰ ਹੋ ਚੁੱਕੇ ਆ, ਥਕਾਵਟ ਬਹੁਤ ਜ਼ਿਆਦਾ ਹੁੰਦੀ ਆ।
ਤੇਜ਼ਾਬ ਬਣਦਾ। ਹੂੰ ਹੂੰ ਹੂੰ
ਹਰ ਬੰਦਾ ਕਹਿੰਦਾ ਜੀ ਮੇਰੇ ਹੱਡ ਪੈਰ ਦੁਖਦੇ ਆ, ਮੇਰੇ ਲੱਤਾਂ ਦੁਖਦੀਆਂ, ਮੋਢੇ ਦੁਖਦੇ ਆ, ਥਕਾਵਟ ਹੋ ਜਾਂਦੀ ਆ।
ਜੀ। ਹੂੰ ਹੂੰ
ਇਹ ਜ਼ਿਆਦਾ ਦਵਾਈਆਂ ਲੱਗਦੀਆਂ ਨੇ।
ਇੱਥੇ ਅਸੀਂ ਛੋਟੇ ਛੋਟੇ ਬੱਚੇ ਦੇਖ ਰਹੇ ਸੀ, ਹਨਾ, ਬੱਚੇ ਵੀ ਦਵਾਈ ਲੈਣ ਆਉਂਦੇ ਨੇ। ਹੁਣ ਬੱਚੇ ਨੂੰ ਮੈਂ ਸੋਚਦਾ ਹੁੰਨਾ ਵੀ ਬੱਚੇ ਨੂੰ ਦਵਾਈ ਦੀ ਕੀ ਲੋੜ ਪੈ ਗਈ, ਕਿਤੇ ਇੰਜ ਤਾਂ ਨਹੀਂ ਲੱਗਦਾ ਹੈਗਾ ਵੀ ਜਿਵੇਂ ਮਾਤਾ ਪਿਤਾ ਹੈਗੇ ਨੇ, ਉਹ ਜਿਵੇਂ ਆਪ ਖਾਈ ਜਾਂਦੇ ਨੇ, ਤਲਿਆ ਨਾਲ ਖਾਈ ਜਾਂਦੇ ਨੇ, ਹਨਾ, ਤੇ ਨਾਲ ਦੀ ਨਾਲ ਬੱਚਿਆਂ ਨੂੰ ਵੀ ਲਾਇਆ ਹੋਇਆ, ਬਾਅਦ ਦੇ ਵਿੱਚ ਉਲਟੀਆਂ ਲੱਗ ਗਈਆਂ, ਕਿਸੇ ਦਾ ਢਿੱਡ ਦੁਖਣ ਲੱਗ ਗਿਆ, ਹਨਾ।
ਇੱਥੇ ਅਸੀਂ ਦੇਖਿਆ ਜੀ ਕੋਈ ਪਰਵਾਹ ਨਹੀਂ ਕਰਦੇ ਲੋਕ, ਰੱਜੇ ਆ ਰਹੇ ਆ ਪਿੱਛੋਂ।
ਹੂੰ ਹੂੰ
ਜੇ ਇੱਥੇ ਤੁਸੀਂ ਲੈ ਕੇ ਕੋਈ ਪਕੌੜੇ ਲੈ ਕੇ ਖੜ ਜਾਓ, ਲਿਫਾਫਿਆਂ 'ਚ ਪਾ ਪਾ ਦੇ ਜਾਓ, ਫਟ ਫਟ ਲਈ ਜਾਣੇ ਆ, ਕਿਸੇ ਨੇ ਕੋਈ ਜਵਾਬ ਨਹੀਂ ਦੇਣਾ।
ਹੂੰ
ਪਤਾ ਨਹੀਂ ਬਸ ਆਪਣੇ ਹੋ ਚੁੱਕਿਆ ਵੀ ਫ੍ਰੀ ਦਾ ਜੇ ਕੋਈ ਮਿਲਦਾ ਤਾਂ ਲੈ ਜਾਓ, ਸਿੱਟੀ ਚੱਲੋ ਜਿੱਥੇ ਮਰਜ਼ੀ ਪਾਈ ਜਾਓ ਪੇਟ ਦੇ ਵਿੱਚ, ਉਹ ਗਾਹਾਂ ਨੁਕਸਾਨ ਤਾਂ ਕਰਨਾ ਹੀ ਆ ਫਿਰ ਉਹਨੇ ਚੀਜ਼ਾਂ ਨੇ ਆਪਾਂ ਨੂੰ।
ਹੂੰ ਇੰਜ ਨਹੀਂ ਲੱਗਦਾ ਵੀ ਥੋੜਾ ਜਿਹਾ ਬੰਦੇ ਨੂੰ ਆਪਣੇ ਆਪ ਹੀ ਜਿਹੜਾ ਹੈਗਾ ਉਹ ਸੋਚ ਬਣਾਉਣੀ ਪਊਗੀ, ਆਪਣੀ ਸੋਚ ਵੀ ਅਸੀਂ ਕੀ ਖਾਣਾ ਕੀ ਨਹੀਂ ਖਾਣਾ। ਹੁਣ ਜੇ ਵਿੱਚ ਦਹੀਂ ਖਾ ਲਿਆ, ਨਾਲ ਹੀ ਖੀਰ ਖਾ ਲਈ, ਵਿੱਚ ਹੀ ਪਕੌੜੇ ਖਾ ਲਏ, ਵਿੱਚ ਹੀ ਜਲ ਜੀਰਾ ਪੀ ਲਿਆ, ਹਨਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਰਲ ਮਿਲ ਕੇ ਜੇ ਫਿਰ ਬਿਮਾਰ ਤਾਂ ਬੰਦੇ ਨੇ ਹੋਣਾ ਹੀ ਆ।
ਹਾਂਜੀ, ਬਿਮਾਰ ਦੇਖੋ ਜੀ, ਆਪਾਂ ਪੇਟ ਵਿੱਚ ਕੁਛ ਵੀ ਸਿੱਟੀ ਆਈਏ, ਹੁਣ ਮੋਟਰਸਾਈਕਲ ਆ, ਇਹਦੇ ਵਿੱਚ ਪੈਟਰੋਲ ਪੈਂਦਾ, ਆਪਾਂ ਡੀਜ਼ਲ ਪਾ ਦਈਏ, ਮਿੱਟੀ ਦਾ ਤੇਲ ਪਾ ਦਈਏ, ਖਰਾਬ ਤਾਂ ਹੋਊਗਾ ਹੀ ਫਿਰ। ਇਹ ਸਾਡੀ ਵੀ ਮਸ਼ੀਨਰੀ ਆ।
ਹੂੰ ਹੂੰ
ਸਾਨੂੰ ਖਾਣ ਪੀਣ ਨਾਲ ਹੀ ਅਸੀਂ ਆਪਣੇ ਸਰੀਰ ਨੂੰ ਠੀਕ ਕਰ ਸਕਦੇ ਹਾਂ, ਬਿਨਾਂ ਦਵਾਈਆਂ ਤੋਂ ਵੀ ਅਸੀਂ ਠੀਕ ਕਰ ਸਕਦੇ ਹਾਂ।
ਹੂੰ ਹੂੰ
ਖਾਣ ਪੀਣ ਆਪਣਾ ਸਹੀ ਕਰਕੇ ਅਸੀਂ ਆਪਣੇ ਸਰੀਰ ਨੂੰ ਬਿਨਾਂ ਬਿਮਾਰੀਆਂ ਰਹਿਤ ਕਰ ਸਕਦੇ ਹਾਂ।
ਹੂੰ ਜਿਵੇਂ ਬਹੁਤ ਸਾਰੇ ਨੌਜਵਾਨ ਤੁਸੀਂ ਦੇਖੇ ਹੋਣਗੇ, ਮੋਟਰਸਾਈਕਲ ਇੱਧਰ ਨੂੰ ਭਜਾ ਲਿਆ, ਇੱਧਰ ਨੂੰ ਭਜਾ ਲਿਆ, ਟਰਾਲੀਆਂ ਟਰੈਕਟਰ ਭਜਾ ਲਏ ਜਾਂ ਇਦਾਂ ਕਰ ਲਏ, ਹਨਾ। ਮੈਂ ਸੋਚਦਾ ਹੁੰਨਾ ਵੀ ਯਾਰ ਥੋੜਾ ਜਿਹਾ ਇਹਨਾਂ ਨੂੰ ਸਮਝਾਉਣ ਦੀ ਲੋੜ ਹੈਗੀ ਆ। ਇੰਜ ਨਹੀਂ ਲੱਗਦਾ ਤੁਹਾਨੂੰ ਵੀ ਹਾਂ ਹੋਲੇ ਮਹੱਲੇ ਤੋਂ ਆਪਾਂ ਅੱਗੇ ਵੀ ਗੱਲ ਕੀਤੀ ਸੀ ਵੀ ਇੱਕ ਦੋ ਮਹੀਨੇ ਪਹਿਲਾਂ ਪਿੰਡਾਂ ਪਿੰਡਾਂ ਦੇ ਵਿੱਚ ਇਹ ਗੱਲ ਦਾ ਪ੍ਰਚਾਰ ਹੋਵੇ ਵੀ ਭਾਈ ਅਸੀਂ ਉੱਥੇ ਜਾਣਾ ਕੀ ਕਰਨ ਦੇ ਲਈ ਹੈ? ਮੇਨ ਤਾਂ ਇਹ ਚੀਜ਼ ਆ ਨਾ।
ਨਹੀਂ, ਗੁਰਬਾਣੀ ਦੇ ਵਿੱਚ ਆਉਂਦਾ, ਮਨ ਜਾਣਤ ਸਭ ਬਾਤ ਜਾਣਤ ਹੀ ਔਗਣ ਕਰੇ, ਕਾਹੇ ਕੀ ਕੁਸਲਾਤ ਹਾਥ ਦੀਪ ਕੂਏ ਪਰੇ।
ਜਾਣਤ ਹੀ ਔਗਣ ਕਰੇ ਤੂੰ ਐ ਪਰ।
ਹੁਣ ਜੇ ਆਪਣੇ ਕੋਲ ਦੀਵਾ ਫੜਿਆ ਹੋਇਆ, ਆਪਾਂ ਖੂਹ ਵਿੱਚ ਡਿੱਗਦੇ ਆ, ਜਾਣਦੇ ਸਾਰੇ ਨੇ ਪਰ ਕੋਈ ਮੰਨਣਾ ਨਹੀਂ ਚਾਹੁੰਦਾ।
ਹੂੰ ਹੂੰ
ਗੁਰਬਾਣੀ ਦੇ ਜੇ ਆਪਾਂ ਸਿਧਾਂਤ ਤੇ ਚੱਲ ਪਈਏ ਤਾਂ ਸਾਨੂੰ ਆਹ ਚੀਜ਼ਾਂ ਦੀ ਲੋੜ ਹੀ ਨਹੀਂ।
ਹੂੰ ਹੂੰ
ਸਾਨੂੰ ਇੱਥੇ ਆ ਕੇ ਬੜਾ ਮਨ ਦੁਖੀ ਹੁੰਦਾ। ਹੁਣ ਕੱਲ੍ਹ ਨੂੰ ਹੋਲਾ ਮਹੱਲਾ ਹੋਣਾ, ਇੱਥੇ ਜਿਹੜੇ ਚੀਜ਼ਾਂ ਤੋਂ ਸਾਨੂੰ ਰੋਕਿਆ ਗੁਰੂ ਸਾਹਿਬ ਨੇ, ਉਹੀ ਕੰਮ ਇੱਥੇ ਕਰਨੇ ਆ, ਫਿਰ ਸਾਡਾ ਇੱਥੇ ਆਉਣ ਦਾ ਫਾਇਦਾ ਕੀ ਆ?
ਹੂੰ ਆਹ ਜਿਵੇਂ ਹੋਲੀ ਨਾਲ ਮੂੰਹ ਸੇ ਰੰਗੀ ਫਿਰਨਾ ਹਨਾ,
ਸਾਨੂੰ ਤਾਂ ਉਹ ਮੂੰਹ ਸਿਰ ਰੰਗਣੀ। ਜਦੋਂ ਦੁੱਖ ਹੁੰਦਾ, ਅੰਮ੍ਰਿਤਧਾਰੀ ਸਿੰਘ, ਨਿਹੰਗ ਸਿੰਘ, ਉਹ ਵੀ ਆਪਣਾ ਰੰਗ ਦਾੜੇ 'ਚ ਰੰਗ ਪਾਇਆ ਹੁੰਦਾ, ਉਹ ਫਿਰ ਬਹੁਤ ਦੁੱਖ ਲੱਗਦਾ।
ਹੂੰ ਹੂੰ ਵੀ ਯਾਰ ਇੰਨੇ ਸਾਲਾਂ 'ਚ ਸਾਨੂੰ ਇਹ ਵੀ ਪਤਾ ਨਹੀਂ ਲੱਗਿਆ ਹਜੇ ਤੱਕ ਵੀ ਹਾਂ ਅਸੀਂ ਹੋਲੀ ਮਨਾਉਣੀ ਆ ਰੰਗਾਂ ਨਾਲ ਮਨਾਉਣੀ ਆ ਕਿ ਅਸੀਂ ਹੋਲਾ ਮਹੱਲਾ ਮਨਾਉਣਾ ਗੁਰੂ ਦੇ ਸਿਧਾਂਤ ਦੇ ਮੁਤਾਬਕ ਮਨਾਉਣਾ।
ਜਿਹੜਾ ਇਸੇ ਕੰਮਾਂ ਤੋਂ ਸਾਨੂੰ ਰੋਕਿਆ ਸੀ ਗੁਰੂ ਸਾਹਿਬ ਨੇ। ਹੋਲਾ ਮਹੱਲਾ ਸ਼ੁਰੂ ਕੀਤਾ ਸੀ, ਗੱਤਕਾ, ਗੱਤਕਾਬਾਜੀ, ਲੇਜੇਬਾਜੀ, ਛੋਟੀਆਂ ਛੋਟੀਆਂ ਟੀਮਾਂ ਬਣਾ ਕੇ ਉਹਨਾਂ ਦੇ ਮੁਕਾਬਲੇ ਕਰਾਉਣੇ, ਉਹਨਾਂ ਨੂੰ ਇਨਾਮ ਦੇਣੇ, ਇਹ ਕੰਮ ਸ਼ੁਰੂ ਕੀਤਾ ਸੀ।
ਹੂੰ ਹੂੰ
ਉਹ ਕੰਮ ਨੂੰ ਇੱਕ ਪਾਸੇ ਛੱਡ ਕੇ ਅੱਜ ਤਾਂ ਇੱਕ ਬਸ ਮਨੋਰੰਜਨ ਦੇ ਤੌਰ ਤੇ ਜਾਂ ਹੁੱਲੜਬਾਜੀ ਹੋ ਰਹੀ ਆ।
ਹੂੰ
ਬੜਾ ਮਨ ਦੁਖੀ ਹੁੰਦਾ। ਅਸੀਂ ਦੇਖਦੇ ਹਾਂ ਹੋਲੇ ਵਾਲੇ ਦਿਨ ਇੱਥੇ ਬੋਰੀਆਂ ਦੀਆਂ ਬੋਰੀਆਂ ਇੱਥੇ ਰੰਗ ਦੀਆਂ ਪਈਆਂ ਹੁੰਦੀਆਂ, ਟਰੱਕਾਂ ਤੋਂ ਇੱਕ ਦੂਜੇ ਦੇ ਉੱਪਰ ਮੰਡੀਰ ਸਿੱਟਦੀ ਆ, ਬਹੁਤ ਦੁੱਖ ਲੱਗਦਾ।
ਹੂੰ ਹੂੰ
ਇਹ ਲੋਕ ਇੱਥੇ ਹੋਲਾ ਮਹੱਲਾ ਘੱਟ, ਮਨੋਰੰਜਨ ਕਰਨ ਜ਼ਿਆਦਾ ਆਉਂਦੇ ਆ।
ਇੱਕ ਗੱਲ ਤੇ ਹੈਗੀ ਹੈ ਜੀ, ਜਿਵੇਂ ਨੌਜਵਾਨ ਹੈਗੇ ਨੇ, ਚਲੋ ਖੈਰ ਆਉਂਦੇ ਨੇ ਗੁਰੂ ਨੂੰ ਸਮਰਪਿਤ ਹੋ ਕੇ ਆਉਂਦੇ ਨੇ, ਆਪਾਂ ਇਸ ਗੱਲ ਦੇ ਨਾਤੇ ਸਹਿਮਤ ਆ ਨਾ ਵੀ ਆਉਂਦੇ ਤੇ ਗੁਰੂ ਨੂੰ ਸਮਰਪਿਤ ਹੋ ਕੇ ਹੀ ਨੇ ਨਾ, ਜਿਵੇਂ ਵੀ ਆਉਂਦੇ ਨੇ।
ਹਾਂਜੀ ਹਾਂਜੀ।
ਜੇ ਉਹਨਾਂ ਨੂੰ ਥੋੜੀ ਜਿਹੀ ਕੋਸ਼ਿਸ਼ ਕੀਤੀ ਜਾਵੇ ਪਿੰਡਾਂ ਦੇ ਵਿੱਚ ਹਨਾ, ਖਾਸ ਕਰਕੇ ਮੈਂ ਦੇਖਦਾ ਹੁੰਨਾ ਜਿਵੇਂ ਐਸ ਜੀ ਪੀ ਸੀ ਹੈਗੀ ਆ ਜਾਂ ਜਿਹੜੇ ਸਾਡੇ ਹੋਰ ਅਦਾਰੇ ਹੈਗੇ ਨੇ, ਉਹਨਾਂ ਨੂੰ ਇਹ ਪਹਿਲਾਂ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਯਾਰ ਅਸੀਂ ਉੱਥੇ ਕਿਸ ਢੰਗ ਦੇ ਨਾਲ ਜਾਣਾ। ਤੁਸੀਂ ਇੱਕ ਚੀਜ਼ ਦੇਖੋ ਕੀ ਉਰੇ ਰੋਕਿਆ ਨਹੀਂ ਜਾ ਸਕਦਾ? ਐਸ ਜੀ ਪੀ ਸੀ ਚਾਹਵੇ ਤਾਂ ਇੱਥੇ ਵੱਡੇ ਵੱਡੇ ਫਲੈਕਸ ਲਾ ਕੇ ਜਾਂ ਪਿੰਡਾਂ ਦੇ ਵਿੱਚ ਪਹਿਲਾਂ ਅਕਾਲ ਤਖਤ ਦੇ ਵੱਲੋਂ ਹਨਾ, ਇੱਥੇ ਤਖਤ ਸਾਹਿਬ ਦੇ ਵੱਲੋਂ ਪ੍ਰਮਾਣ ਹੋਵੇ ਹਨਾ, ਹੋਰ ਤਾਂ ਬੜੇ ਪ੍ਰਮਾਣ ਕੀਤੇ ਦਿੱਤੇ ਜਾਂਦੇ ਨੇ ਹਨਾ, ਬੜੇ ਹੁਕਮਨਾਮੇ ਕੱਢ ਦਿੱਤੇ ਜਾਂਦੇ ਨੇ, ਇਦਾਂ ਦਾ ਹੁਕਮਨਾਮਾ ਵੀ ਕੱਢਿਆ ਜਾਵੇ ਵੀ ਯਾਰ ਅੱਖਾਂ ਦੇ ਸਾਹਮਣੇ ਕੀ ਕੁਝ ਹੋ ਰਿਹਾ ਹੁੰਦਾ ਜਿੰਨਾਂ ਚੀਜ਼ਾਂ ਤੋਂ ਗੁਰੂ ਸਾਹਿਬ ਜੀ ਰੋਕਦੇ ਨੇ।
ਇਹ ਆਪਣੇ ਜਿਹੜਾ ਮਾਂ ਮਾਂ ਪਿਓ ਆ, ਘਰੋਂ ਭੇਜਦੇ ਆ, ਘਰੋਂ ਆਉਂਦੇ ਆ, ਘਰੋਂ ਵੀ ਬੱਚਿਆਂ ਨੂੰ ਸਿਖਾ ਕੇ ਭੇਜਣਾ ਚਾਹੀਦਾ, ਉੱਥੇ ਜਾਣਾ ਜੀ ਤੁਸੀਂ ਰੰਗਾਂ ਦਾ ਨਹੀਂ, ਇਸ ਤਾਂ ਹੁੱਲੜਬਾਜੀ ਨਹੀਂ ਕਰਨੀ। ਹੁਣ ਇਹ ਤੇ ਸਾਰੇ ਇਕੱਠੇ ਹੋ ਕੇ ਕੰਮ ਕਰਨ ਤਾਂ ਹੋ ਸਕਦਾ, ਕੱਲਾ ਪ੍ਰਸ਼ਾਸਨ ਕੁਝ ਨਹੀਂ ਕਰ ਸਕਦਾ, ਕੱਲੀ ਐਸਜੀਪੀਸੀ ਕੁਝ ਨਹੀਂ ਕਰ ਸਕਦੀ, ਅਕਾਲ ਤਖਤ ਮੰਨਦੇ ਹੀ ਨਹੀਂ ਹੁਕਮ, ਲੋਕ ਮੰਨਦੇ ਹੀ ਨਹੀਂ ਹੈ।
ਹੂੰ ਹੂੰ ਹੂੰ
ਇਹ ਤਾਂ ਸਾਰਿਆਂ ਨੂੰ ਆਪੋ ਆਪਣਾ ਘਰਾਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਸਾਰਿਆਂ ਨੂੰ ਇਹ ਸਿੱਖਿਆ ਦਿੱਤੀ ਜਾਵੇ, ਸਮਝਾਇਆ ਜਾਵੇ ਤੇ ਸਾਰਿਆਂ ਨੂੰ ਸਮਝਣਾ ਚਾਹੀਦਾ।
ਜੀ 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 ਜੀ
ਅੱਜ ਕੱਲ੍ਹ ਸੋਸ਼ਲ ਮੀਡੀਆ ਸਾਰੇ ਜਾਣਦੇ ਆ, ਪਰ ਗੱਲ ਤਾਂ ਉਹੀ ਆ ਵੀ ਜਾਣ ਬੁੱਝ ਕੇ ਕੀਤਾ ਜਾ ਰਿਹਾ ਏ।
ਹੂੰ ਮੈਂ ਤੁਹਾਨੂੰ ਵੀ ਵੀਰ ਜੀ ਇਹ ਗੱਲ ਪੁੱਛਣੀ ਚਾਹੁੰਦਾ ਵੀ ਆਏ ਸਾਲ ਤੁਸੀਂ ਆਉਂਦੇ ਹੋ, ਲਗਭਗ ਤੁਹਾਨੂੰ ਛੇ ਸਾਲ ਹੋ ਗਏ ਨੇ ਹਨਾ?
ਹਾਂਜੀ।
ਅ ਕੌਣ ਸਹਿਯੋਗ ਦਿੰਦਾ ਤੁਹਾਨੂੰ, ਪਿੰਡ ਦੇ ਵਿੱਚੋਂ ਕਿਸ ਦਾ ਸਹਿਯੋਗ ਮਿਲਦਾ?
ਸਾਨੂੰ ਦੇਖੋ ਜੀ, ਸਾਡੀ ਭਾਈ ਕਨ੍ਹਈਆ ਸੇਵਾ ਸੁਸਾਇਟੀ ਬਣੀ ਹੋਈ ਆ, ਉਹਦੇ ਵਿੱਚ ਇੱਕ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਵੀਰ ਸਰਦਾਰ ਕੁਲਵੰਤ ਸਿੰਘ ਜੀ ਧਾਲੀਵਾਲ ਕੈਨੇਡਾ ਵਾਲੇ, ਸਰਦਾਰ ਪ੍ਰਿਤਪਾਲ ਸਿੰਘ ਜੀ ਯੂ ਐਸ ਏ ਵਾਲੇ, ਉਹ ਸਾਨੂੰ ਇੱਕ ਸਾਡਾ ਐਨ ਆਰ ਆਈ ਸੇਵਾ ਸੁਸਾਇਟੀ ਬਣੀ ਹੋਈ ਆ, ਉਹਦੇ ਵੱਲੋਂ ਸਾਨੂੰ ਬਹੁਤ ਸਹਿਯੋਗ ਮਿਲਦਾ।
ਜੀ। ਹੂੰ ਜੀ।
ਪਿੰਡ ਦੇ ਵਿੱਚ ਸਾਡੇ ਕੋਈ ਵੀ ਅਸੀਂ ਕਾਰਜ ਕਰਦੇ ਆ, ਚਾਹੇ ਅਸੀਂ ਲਾ ਲਈਏ ਵੀ ਛੇ ਸਾਲ ਤੋਂ ਅਸੀਂ ਆ ਦਵਾਈਆਂ ਦਾ ਲੰਗਰ ਚਲਾ ਰਹੇ ਆ।
ਹੂੰ
ਪਿੰਡ ਦੇ ਵਿੱਚ ਹਰੇਕ ਸਾਲ ਅਸੀਂ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਵਾਉਂਦੇ ਆ, ਆਪਰੇਸ਼ਨ ਕਰਾਉਂਦੇ ਆ।
ਹੂੰ
ਕੋਈ ਜ਼ਰੂਰਤਮੰਦ ਆ, ਉਹਦੇ ਨੂੰ ਕੋਈ ਵੀ ਆਪਰੇਸ਼ਨ ਵਗੈਰਾ ਕਰਾਉਣਾ ਹੁੰਦਾ ਉਹਦੇ ਲਈ, ਜਾਂ ਕੋਈ ਗਰੀਬ ਘਰ ਦੀ ਲੜਕੀ ਆ ਲੋੜਵੰਦ, ਉਹਦਾ ਵਿਆਹ ਲਈ ਸਾਨੂੰ ਇਹ ਬਹੁਤ ਸਹਿਯੋਗ ਦਿੰਦੇ ਆ।
ਹੂੰ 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 ਮੰਨ ਲਓ ਆਪਾਂ ਇੰਜ ਕਹਿ ਸਕਦੇ ਹਾਂ ਵੀ ਜੇ ਤੁਸੀਂ ਇੱਥੇ ਦਵਾਈਆਂ ਦਾ ਲੰਗਰ ਲਾਉਂਦੇ ਹੋ ਤਾਂ ਇਹਦੇ ਨਾਲ ਨਾਲ ਪਿੰਡ ਦੇ ਵਿੱਚ ਵੀ ਤੁਹਾਡੀਆਂ ਜਿਹੜੀਆਂ ਉਹ ਸੇਵਾਵਾਂ ਚੱਲਦੀਆਂ ਨੇ।
ਹਾਂਜੀ ਹਾਂ, ਪਿੰਡ ਦੇ ਵਿੱਚ ਜੋ ਵੀ ਜ਼ਰੂਰਤ ਆ ਉਹ ਸੇਵਾ ਅਸੀਂ ਕਰਦੇ ਹਾਂ ਜੀ, ਜਿਹਦੀ ਅਸੀਂ ਜ਼ਰੂਰਤ ਸਮਝਦੇ ਹਾਂ।
ਜੀ।
ਜਿਵੇਂ ਕੋਈ ਲੋੜਵੰਦ ਲੜਕੀ ਆ, ਉਹਦਾ ਨਹੀਂ ਵਿਆਹ ਦਾ ਕੋਈ ਹੋ ਰਿਹਾ, ਉਹਨੂੰ ਰਾਸ਼ਨ ਪਾਣੀ ਲੈ ਕੇ ਦੇਣਾ, ਉਹਦਾ ਜਿੰਨਾ ਕੁ ਕਾਰ ਜਿੰਨੀ ਕੁ ਸੇਵਾ ਸਾਤੋਂ ਹੁੰਦੀ ਆ ਵੱਧ ਤੋਂ ਵੱਧ।
ਹੂੰ ਮੰਨ ਲਓ ਕਈ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਤੁਹਾਡੀਆਂ ਚੱਲਦੀਆਂ ਨੇ, ਇੱਥੇ ਬਾਰੇ ਕੀ ਚਾਹਣਾ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਹਾਂ ਜਿਵੇਂ ਖਾਸ ਕਰ ਨੌਜਵਾਨ ਆਉਂਦੇ ਨੇ ਹਨਾ, ਇੰਜ ਨਹੀਂ ਲੱਗਦਾ ਤੁਹਾਨੂੰ ਵੀ ਹਾਂ ਕੇਵਲ ਤੇ ਕੇਵਲ ਇਹ ਕਹਾਣੀ ਤੇ ਨਹੀਂ ਬਣ ਕੇ ਰਹਿ ਗਈ ਵੀ ਆਏ ਨਮਸਕਾਰ ਕੀਤੀ, ਵੱਡੇ ਵੱਡੇ ਡੈਕ ਲਾਏ ਜਾਂ ਹੋਰ ਹਨਾ, ਵੀ ਕੇਵਲ ਇੱਥੇ ਤੇ ਨਹੀਂ ਕਹਾਣੀ ਖੜ ਗਈ ਲੱਗਦੀ?
ਹਾਂਜੀ ਹਾਂ, ਹਾਂਜੀ ਹਾਂਜੀ। ਨਹੀਂ ਜੀ, ਇਹ ਇਹ ਚੀਜ਼ ਨੂੰ ਸਾਨੂੰ ਇਹਦੇ ਲਈ ਬਹੁਤ ਅਵੇਅਰ ਹੋਣਾ ਪਊਗਾ, ਕਿਉਂਕਿ ਸਾਡੀ ਜਿਹੜੀ ਜਵਾਨੀ ਆ ਉਹ ਬਾਕੀ ਇੱਧਰਲੇ ਪਾਸੇ ਨੂੰ ਤੁਰ ਪਈ।
ਹੂੰ ਹੂੰ ਹੂੰ
ਚਾਰ ਚਾਰ ਪੰਜ ਪੰਜ ਲੱਖ ਰੁਪਇਆ ਟਰਾਲੀਆਂ ਤੇ ਲਾ ਕੇ ਉਹ ਇੱਥੇ ਇੱਕ ਮੇਲਾ ਬਣਾਉਣ ਲੱਗ ਪਏ, ਸਾਨੂੰ ਜੋੜ ਮੇਲੇ ਦਾ ਮੇਲਾ ਬਣਾਉਣ ਲੱਗ ਪਏ।
ਹੂੰ ਜੋੜ ਮੇਲੇ ਦਾ ਮੇਲਾ ਇਕੱਲਾ ਰਹਿ ਗਿਆ।
ਸਾਨੂੰ ਥੋੜਾ ਜਿਹਾ ਇਹਨਾਂ ਨੌਜਵਾਨਾਂ ਨੂੰ ਸਮਝਾਉਣਾ ਪਊਗਾ ਕਿਸੇ ਵੀ ਰੂਪ ਦੇ ਵਿੱਚ ਵੀ ਇਹ ਮੇਲਾ ਨਹੀਂਗਾ, ਇਹ ਤਾਂ ਅਸੀਂ ਇੱਕ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਸਿਧਾਂਤ ਆ ਉਹਦੇ ਤੇ ਚੱਲੀਏ।
ਹੂੰ ਹੂੰ ਹਾਂ, ਤੁਸੀਂ ਦੇਖੋ ਵੀ ਵੀਰਾਂ ਨੇ ਬਹੁਤ ਸੋਹਣਾ ਕਾਰਜ ਕੀਤਾ, ਵਧਾਈ ਦੇ ਪਾਤਰ ਨੇ, ਹਰੇਕ ਸਾਲ ਕਰਦੇ ਨੇ, ਕਰਨਾ ਵੀ ਚਾਹੀਦਾ। ਜਿੱਥੇ ਹੋਰ ਲੰਗਰ ਨੇ ਉੱਥੇ ਨਾਲ ਦੀ ਨਾਲ ਇਸ ਚੀਜ਼ ਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਆ। ਵੀਰਾਂ ਨੇ ਬੜੀ ਸੋਹਣੀ ਗੱਲ ਕੀਤੀ ਕਿ ਹੁੱਲੜਬਾਜੀ ਨਾ ਹੋਵੇ। ਇੱਥੇ ਅਸੀਂ ਜੋੜ ਮੇਲ ਜੁੜਨ ਦੇ ਲਈ ਆਉਣਾ, ਗੁਰੂ ਦੇ ਨਾਲ ਜੁੜ ਕੇ ਜਾਣਾ, ਗੁਰੂ ਦੇ ਸਿਧਾਂਤ ਦੇ ਨਾਲ ਜੁੜ ਕੇ ਜਾਣਾ। ਜਿਵੇਂ ਗੁਰੂ ਸਾਹਿਬ ਜੀ ਨੇ ਸਾਨੂੰ ਸ਼ਸਤਰ ਵਿਦਿਆ ਵਾਲੇ ਪਾਸੇ, ਗੁਰੂ ਬਾਣੀ ਨੂੰ ਸਮਝਣ ਵਾਲੇ ਪਾਸੇ, ਗੁਰਬਾਣੀ ਦੇ ਸਿਧਾਂਤ ਨੂੰ ਅਪਣਾਉਣ ਵਾਲੇ ਪਾਸੇ ਤੋਰਿਆ ਸੀ ਹਨਾ।
ਦਿਖਾ ਤੁਹਾਨੂੰ।
ਇਹ ਨਾ ਹੋਵੇ ਵੀ ਕੇਵਲ ਤੇ ਕੇਵਲ ਹਰੇਕ ਸਾਲ ਆਇਆ ਕਰੀਏ, ਹੁੱਲੜਬਾਜੀ ਕਰਕੇ ਜਕਾਰੇ ਛੱਡ ਕੇ ਹਨਾ, ਮੂੰਹ ਸਿਰ ਰੰਗ ਦੇ ਨਾਲ ਮਲ ਕੇ ਤੇ ਘਰਾਂ ਨੂੰ ਵਾਪਸ ਚਲੇ ਜਾਇਆ ਕਰੀਏ। ਕੋਈ ਸਿੱਖਣ ਦੀ ਲੋੜ ਹੈ ਤੇ ਵੀਰਾਂ ਦੀ ਸੇਵਾ ਸੁਸਾਇਟੀ ਬੜੇ ਸੋਹਣੇ ਕਾਰਜ ਕਰਦੀ ਹੈ, ਵਧਾਈ ਦੇ ਪਾਤਰ ਨੇ ਇਹ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਵੇਂ ਇਹ ਕਹਿੰਦੇ ਨੇ ਵੀ ਅਸੀਂ ਆਪਦੇ ਪਿੰਡਾਂ ਦੇ ਵਿੱਚ ਵੀ ਉਪਰਾਲੇ ਕਰਦਾ, ਅਜਿਹੇ ਉਪਰਾਲੇ ਦੇਖੋ ਇਹਨਾਂ ਚੀਜ਼ਾਂ ਤੋਂ ਜੇ ਅਸੀਂ ਚੈਨਲ ਦੇ ਉੱਪਰ ਅਜਿਹੀਆਂ ਵੀਡੀਓ ਪਾਉਂਦੇ ਆ ਤਾਂ ਸਿੱਖਿਆ ਇਹ ਲੈਣੀ ਚਾਹੀਦੀ ਹੈ। ਪਹਿਲਾਂ ਤਾਂ ਅਸੀਂ ਇੱਥੇ ਕੀ ਕਰਨ ਦੇ ਲਈ ਆਉਣਾ, ਇਹ ਸਾਨੂੰ ਮੇਨ ਮਨੋਰਥ ਪਤਾ ਹੋਣਾ ਚਾਹੀਦਾ।
ਦੂਜੇ ਨੰਬਰ ਦੇ ਉੱਪਰ ਅਸੀਂ ਇੱਥੋਂ ਕੀ ਸਿੱਖ ਕੇ ਜਾਣਾ? ਆਪੋ ਆਪਣੇ, ਅਸੀਂ ਬਹੁਤ ਵਾਰੇ ਬੇਨਤੀ ਚੈਨਲ ਦੇ ਰਾਹੀਂ ਕਰ ਚੁੱਕੇ ਹਾਂ, ਆਪੋ ਆਪਣੇ ਪਿੰਡਾਂ ਨੂੰ ਸੰਭਾਲ ਲਈਏ, ਆਪਣੇ ਪਿੰਡ ਦੇ ਵਿੱਚ ਦੇਖੀਏ ਕਿਹੜਾ ਲੋੜਵੰਦ ਹੈ, ਕਿਹੜੀ ਬੱਚੀ ਬੱਚਾ ਪੜ੍ਹਨ ਵਾਲਾ ਹੈ, ਕਿਹੜਾ ਕਿਸ ਨੂੰ ਜਿਹੜਾ ਹੈ ਰਾਸ਼ਨ ਦੀ ਜ਼ਰੂਰਤ ਹੈ, ਕਿਸ ਨੂੰ ਇਲਾਜ ਦੀ ਲੋੜ ਹੈ। ਇਹ ਦੋ ਚੀਜ਼ਾਂ ਦੇ ਉੱਪਰ ਜੇ ਅਸੀਂ ਕੰਮ ਕਰੀਏ ਨਾ, ਤਾਂ ਸਾਡਾ ਜਿਹੜਾ ਪੰਥ ਹੈਗਾ ਉਹ ਪੂਰੇ ਦੁਨੀਆ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਇੱਕ ਚੰਗਾ ਮੈਸੇਜ ਜਾ ਸਕਦਾ ਜੇ ਦੋ ਚੀਜ਼ਾਂ ਤੇ ਕੰਮ ਕੀਤਾ ਜਾਵੇ, ਐਜੂਕੇਸ਼ਨ ਅਤੇ ਹੈਲਥ ਦੇ ਉੱਪਰ। ਇਹ ਵੀਰ ਕਰ ਰਹੇ ਨੇ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੁਸੀਂ ਦੇਖ ਰਹੇ ਸੀ Surkhab Tv, ਮੈਂ ਅਮਰਪ੍ਰੀਤ ਸਿੰਘ ਗੁੱਜਰਵਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾ ਵਾਹਿਗੁਰੂ ਜੀ।